ਸੋ ਮੇਰੇ ਵੱਲੋਂ ਸਭ ਨੂੰ ਪ੍ਰਭੂ ਦੇ ਨਾਂ ਦੇ ਵਿੱਚ ਸਲਾਮ। ਸੋ ਅਸੀਂ ਸਭ ਜਾਣਦੇ ਹਾਂ ਕਿ ਇਸ ਸਮੇਂ ਪੂਰੇ ਸੰਸਾਰ ਵਿੱਚ ਜਿਹੜਾ ਹੈ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ, ਵੱਡਾ ਦਿਨ ਜਿਹੜਾ ਹੈ, ਬੜੀਆਂ ਹੀ ਖੁਸ਼ੀਆਂ ਔਰ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ ਵਾ। ਔਰ ਵੱਡੇ ਦਿਨ ਦੀ ਸਾਡੇ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ, ਕਿਉਂਕਿ ਇਸ ਦਿਨ ਸਾਡੇ ਮੁਕਤੀਦਾਤਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਹੋਇਆ ਅਤੇ ਉਸਨੇ ਸਾਰੇ ਹੀ ਸੰਸਾਰ ਨੂੰ ਪਾਪਾਂ ਦੀ ਗੁਲਾਮੀ ਤੋਂ ਬਚਾਉਣ ਲਈ ਇਸ ਸੰਸਾਰ ਵਿੱਚ ਇਨਸਾਨੀ ਰੂਪ ਵਿੱਚ ਜਨਮ ਲਿਆ ਅਤੇ ਸਾਰੇ ਹੀ ਸੰਸਾਰ ਨੂੰ ਪਾਪਾਂ ਦੀ ਗੁਲਾਮੀ ਤੋਂ ਆਜ਼ਾਦ ਕਰਵਾਇਆ। ਇਸੇ ਕਰਕੇ ਹੀ ਇਸ ਦਿਨ ਨੂੰ ਪੂਰੇ ਸੰਸਾਰ ਵਿੱਚ ਬੜੀਆਂ ਖੁਸ਼ੀਆਂ ਔਰ ਚਾਵਾਂ ਨਾਲ ਮਨਾਇਆ ਜਾਂਦਾ ਵਾ। ਔਰ ਸਾਨੂੰ ਚਾਹੀਦਾ ਹੈ ਕਿ ਜੇਕਰ ਪਰਮੇਸ਼ਰ ਨੇ ਸਾਨੂੰ ਇਹ ਦਿਨ ਦਿੱਤਾ ਹੈ ਤੇ ਉਹਦੇ ਨਾਮ ਦੀ ਮਹਿਮਾ ਕਰਨੀ ਆ, ਉਹਦੇ ਨਾਂ ਦੀ ਸ਼ੁਕਰਗੁਜ਼ਾਰੀ ਕਰਨੀ ਆ ਕਿ ਪ੍ਰਭੂ ਨੇ ਸਾਨੂੰ ਹਰੇਕ ਦੁੱਖ ਤੋਂ, ਕਸ਼ਟ ਤੋਂ, ਮੁਸੀਬਤ ਤੋਂ, ਬਿਮਾਰੀਆਂ ਤੋਂ ਬਚਾ ਕੇ ਰੱਖਿਆ, ਇਹ ਸਮਾਂ ਦਿੱਤਾ ਕਿ ਅਸੀਂ ਇਸ ਦਿਨ ਨੂੰ ਦੇਖਣ ਵਾਲੇ ਬਣ ਸਕੇ ਹਾਂ। ਇਸ ਲਈ ਹਮੇਸ਼ਾ ਹੀ ਪ੍ਰਭੂ ਦਾ ਧੰਨਵਾਦ ਕਰੀਏ। ਔਰ ਇਸ ਵੱਡੇ ਦਿਨ ਔਰ ਇਸ ਨਵੇਂ ਸਾਲ ਨੂੰ ਸਾਨੂੰ ਆਪਣੇ ਜੇਕਰ ਸਾਡੇ ਬੁਰੇ ਕੰਮ ਨੇ, ਸਾਡੀਆਂ ਬੁਰੀਆਂ ਆਦਤਾਂ ਨੇ, ਸਾਡੇ ਜੀਵਨ ਵਿੱਚ ਜੇਕਰ ਕੋਈ ਪਾਪ ਵਾ ਜਾਂ ਨਸ਼ੇ ਆ, ਤਾਂ ਉਸ ਨੂੰ ਤਿਆਗਣਾ ਹੈ, ਕਿਉਂਕਿ ਸਾਡਾ ਪ੍ਰਭੂ ਯਿਸੂ ਮਸੀਹ ਸਾਨੂੰ ਪਾਪਾਂ ਤੋਂ ਛੁਡਾਉਣ ਦੇ ਲਈ ਇਸ ਸੰਸਾਰ ਵਿੱਚ ਆਏ ਅਤੇ ਉਹ ਨਹੀਂ ਚਾਹੁੰਦਾ ਕਿ ਕਿਸੇ ਪਾਪੀ ਦੀ ਮੌਤ ਹੋਵੇ। ਉਹ ਸਾਨੂੰ ਬੁਰਿਆਂ ਰਾਹਾਂ ਤੋਂ ਜਿਹੜਾ ਹੈ ਮੋੜਨਾ ਚਾਹੁੰਦਾ ਹੈ। ਇਸ ਵੱਡੇ ਦਿਨ ਤੇ ਜੇਕਰ ਇੱਕ ਵੀ ਅਸੀਂ ਆਪਣੀ ਬੁਰੀ ਆਦਤ ਛੱਡ ਦਿੰਦੇ ਹਾਂ, ਤਾਂ ਰਹਿੰਦੀ ਜ਼ਿੰਦਗੀਆਂ ਤੱਕ ਸਾਡੇ ਕੋਲੋਂ ਕਿੰਨੀਆਂ ਆਦਤਾਂ ਜਿਹੜੀਆਂ ਨੇ ਸਾਡੀਆਂ ਦੂਰ ਹੋ ਜਾਣਗੀਆਂ। ਉਹ ਪਰਮੇਸ਼ਰ ਜਿਹੜਾ ਵਾ ਸਾਡੇ ਜੀਵਨਾਂ ਤੋਂ ਇਹੀ ਚਾਹੁੰਦਾ ਵਾ ਕਿ ਇਨਸਾਨ ਆਪਣੀਆਂ ਬੁਰੀਆਂ ਆਦਤਾਂ ਛੱਡੇ, ਪਰਮੇਸ਼ਰ ਵੱਲ ਮੁੜੇ ਔਰ ਉਹਦੇ ਨਾਂ ਦੀ ਮਹਿਮਾ ਕਰੇ। ਔਰ ਫਿਰ ਹੀ ਜਿਹੜੀ ਆ ਸਾਡੇ ਜੀਵਨ ਦੇ ਵਿੱਚ ਇਸ ਦਿਨ ਦੀ ਮਹੱਤਤਾ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਇਸੇ ਕਰਕੇ ਆਏ ਸੰਸਾਰ ਵਿੱਚ, ਤਾਂ ਕਿ ਜੋ ਲੋਕ ਪਾਪ ਵਿੱਚ ਨੇ, ਬੁਰੇ ਕੰਮਾਂ ਵਿੱਚ ਨੇ, ਵਿਭਚਾਰ ਵਿੱਚ ਨੇ, ਉਹਨਾਂ ਨੂੰ ਜਿਹੜਾ ਵਾ, ਉਹਨਾਂ ਨੂੰ ਉਹਨਾਂ ਰਾਹਾਂ ਤੋਂ ਮੋੜੇ। ਔਰ ਓਨਾ ਚਿਰ ਜਿਹੜਾ ਵਾ ਸਾਡੀ ਜ਼ਿੰਦਗੀ ਵਿੱਚ ਇਹਦਾ ਕੋਈ ਮਤਲਬ ਨਹੀਂ, ਜਿੰਨਾ ਚਿਰ ਅਸੀਂ ਆਪਣੀ ਜ਼ਿੰਦਗੀ ਨੂੰ ਬਦਲਦੇ ਨਹੀਂ, ਕਿਉਂਕਿ ਪਰਮੇਸ਼ਰ ਜਿਹੜਾ ਵਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹਮੇਸ਼ਾ ਹੀ ਬਦਲਾਅ ਚਾਹੁੰਦਾ ਵਾ। ਜੇਕਰ ਅਸੀਂ ਆਪਣੀ ਜ਼ਿੰਦਗੀਆਂ ਦੇ ਵਿੱਚ ਬਦਲਾਅ ਨਹੀਂ ਲਿਆਉਂਦੇ, ਤੇ ਇਸ ਦਿਨ ਦਾ ਵੀ ਸਾਡੇ ਜੀਵਨ ਦੇ ਵਿੱਚ ਕੋਈ ਮਹੱਤਤਾ ਨਹੀਂ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਇਸ ਸੰਸਾਰ ਵਿੱਚ ਆਉਣਾ ਇਸੇ ਕਰਕੇ ਸੀ ਕਿ ਜੋ ਇਨਸਾਨ ਭਟਕ ਚੁੱਕੇ ਸੀ, ਬੁਰਿਆਂ ਕੰਮਾਂ ਵਿੱਚ ਸੀ, ਵਿਭਚਾਰ ਵਿੱਚ ਸੀ, ਪਾਪ ਵਿੱਚ ਸੀ, ਉਹਨਾਂ ਨੂੰ ਜਿਹੜਾ ਸੀ ਪਾਪ ਤੋਂ ਛੁਡਾਉਣ ਵਾਸਤੇ ਇਸ ਸੰਸਾਰ ਵਿੱਚ ਆਏ। ਇਸ ਕਰਕੇ ਜੇਕਰ ਅੱਜ ਸਾਡੇ ਜੀਵਨਾਂ ਦੇ ਵਿੱਚ ਬੁਰੇ ਕੰਮ ਨੇ, ਪਾਪ ਨੇ, ਵਿਭਚਾਰ ਨੇ, ਬੁਰੀਆਂ ਆਦਤਾਂ ਨੇ, ਉਹਨਾਂ ਨੂੰ ਤਿਆਗੀਏ ਔਰ ਫਿਰ ਹੀ ਜਿਹੜਾ ਵਾ ਇਸ ਵੱਡੇ ਦਿਨ ਦੀ ਔਰ ਪ੍ਰਭੂ ਯਿਸੂ ਮਸੀਹ ਦੇ ਇਸ ਸੰਸਾਰ ਵਿੱਚ ਆਉਣ ਦੀ ਸਾਡੇ ਜੀਵਨ ਦੇ ਵਿੱਚ ਮਹੱਤਤਾ ਹੈ।